ਬੋਲੋ ਜੀ ਵਾਹਿਗੁਰੂ ਵਾਹਿਗੁਰੂ ਇੱਕ ਓ ਅੰਕਾਰ ਵਾਹਿਗੁਰੂ ਜੀ ਕੀ ਫਤਿਹ ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ ਪ੍ਰਥਮ ਭਗਵਤੀ ਸਮਰਕਾ ਗੁਰ ਨਾਨਕ ਲਹੀ ਤਿਆਏ ਫਿਰ ਅੰਗਤ ਗੁਰ ਤੇ ਅਮਰਦਾਸ ਰਾਮਦਾਸ ਹੀ ਸਹਾਈ ਅਰਜਨ ਹਰ ਗੋਬਿੰਦ ਨਾਓ ਸਿਮਰੋ ਸ੍ਰੀ ਹਰਿਾਇ ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਠੇ ਸਭ ਦੁੱਖ ਜਾਏ ਤੇਗ ਬਹਾਦਰ ਸਮਰਿਆ ਘਰ ਨਾਉ ਨ ਦਿਆਵੇ ਧਾਰੇ ਸਭ ਥਾਈ ਹੋਈ ਸਹਾਰੇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਈ ਸਹਾਰੇ ਦਸਾਂ ਪਾਤਸ਼ਾਹਾਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨਾਂ ਦਿਦਾਰ ਜੀ ਦਾ ਧਿਆਨ ਕਰਕੇ ਖਾਲਸਾ ਜੀ ਬੋਲੋ ਜੀ ਪੰਜਾਬ ਪਿਹਾਰਿਆਂ ਚੋਹਾ ਸਹਿਬ ਜਰਦਿਆ ਚਾਲ ਨਹੀਂ ਮੁਕਤ ਆ ਹੱਥੀਆਂ ਜਪੀਆਂ ਤਾਪੀਆਂ ਜਿਨ੍ਹਾਂ ਨਾਮ ਜਪਿਆ ਵੰਡ ਕੇ ਛਕਿਆ ਦੇਵ ਚਲਾਈ ਤੇਗ ਵਾਹੀ ਦੇਵ ਕੇ ਅੰਡਠ ਕੀਤਾ ਤਨਾ ਪਿਹਾਰਿਆਂ ਸੱਚ ਆਰਿਆਂ ਦੀ ਕਮਾਈ ਦਾ ਧਿਆਨ ਤਰਕੇ ਬੋਲੋ ਜੀ ਜਿੰਨਾ ਸਿੰਘਾਂ ਸੰਗਣੀਆਂ ਵਾਲੇ ਧਰਮ ਹੇਠ ਸੀਸ ਦਤੇ ਬੰਦ ਬੰਦ ਕਟਾਏ ਖੋਪਰੀਆਂ ਲੋਹਾਈਆਂ ਤਰਖੜੀਆਂ ਤੇ ਚੜੇ ਆਰਿਆਂ ਨਾਲ ਸੀਸ ਚਰਾਏ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਹਾਰਿਆ ਸਿੱਖੀ ਕੇ ਸਾਹ ਸੁਆਸਾ ਨਾਰ ਨਿਭਾਈ ਤੇ ਨਾਨਕ ਸੁਖਵਾਣਾ ਸ਼ਹੀਦ ਸੰਗਾਂ ਸਿੰਘ ਲੀਆਂ ਦੀ ਕਮਾਈ ਦਾ ਧਿਆਨ ਤਰ ਕੇ ਖਾਲਸਾ ਜੀ ਬੋਲੋ ਜੀ ਪੰਜਾਬ ਤਖਤਾਂ ਸਰਬਤੋਂ ਗੁਰਦੁਆਰਿਆਂ ਦਾ ਧਿਆਨ ਤਰ ਕੇ ਬੋਲੋ ਜੀ ਪ੍ਰਥਮੇ ਸਰਬੱਤ ਖਾਲਸੇ ਜੀ ਕੀ ਅਰਦਾਸ ਹੈ ਜੀ ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਚਤਿ ਆਵੇਂ ਚਤਿ ਆਵਨ ਕਾ ਸਤ ਕਾਮ ਸਰਬ ਸੁਖ ਹੋਵੇ ਜਹਾਂ ਜਹਾਂ ਖਾਲਸਾ ਜੀ ਸਾਹਿਬ ਜੀ ਤਹਾਂ ਤਹਾਂ ਰਖਸ਼ਾ ਰਿਹਾਏ ਦੇਵ ਤੇਗ ਫਤਿਹ ਬਰਤ ਕੀ ਪੈਜ ਪੰਥ ਕੀ ਜੀਤ ਸ੍ਰੀ ਸਾਹਿਬ ਦੀ ਸਹਾਈ ਖਾਲਸੇ ਜੀ ਕੇ ਬੋਲ ਬਾਲੇ ਭੋਲੋ ਜੀ ਸਿਖਾਂ ਨੂੰ ਸਿੱਖੀ ਦਾ ਕੇਸ ਬਾਨ ਰਹਿਤ ਦਾਣ ਬਰੇਕ ਦਾਣ ਵੇਸਾਹੋ ਦਾਣ ਪ੍ਰੋਸਾਹ ਦਾਣ ਦਾਨ ਸਰਦਾਨ ਨਾਮ ਦਾ ਸ਼੍ਰੀ ਅਮਰ ਸਰ ਸਾਹਿਬ ਜੀ ਦੇ ਦਰਸ਼ਨਿ ਨਾਮ ਸ਼ੌਕੀਆਂ ਛੱਡੇ ਬੁੰਗੇ ਜੁਗੋ ਜੁਗ ਅਕਾਲ ਧਰਮ ਕਾ ਜੈਕਾਰ ਬੋਲੋ ਜੀ ਸਿੱਖਾਂ ਦਾ ਮਨ ਨੀਵਾ ਮਤੋ ਚੀ ਮਤ ਪਤ ਤੇ ਰਾਖੇ ਆਪ ਵਾਹਿਗੁਰੂ ਹੇ ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਈ ਦਾ ਤਾਰ ਜਿਓ ਸ਼੍ਰੀ ਨਨਕਾਣਾ ਸਾਹਿਬ ਜੀ ਤੇ ਹੋਰ ਗੁਰਦਵਾਰਿਆਂ ਗੁਰਧਾਮ ਜਿਨ੍ਹਾਂ ਤੂੰ ਪੰਥ ਨੂੰ ਵੀ ਛੋੜਿਆ ਗਿਆ ਹੈ ਖੁੱਲ੍ਹੇ ਦਰਸ਼ਨ ਦੀ ਦਾਰ ਸੇਵਾ ਸੰਭਾਲ ਦਾ ਦਾਨ ਪਿਆਰੇ ਖਾਲਸਾ ਜੀ ਨੂੰ ਵਖਸ਼ੋ ਹੇ ਨਿਮਾਣਿਆਂ ਦੇ ਮਾਨ ਨੇ ਤਾਂ ਆਂਦੇ ਤਾਲ ਨੇ ਓਟ ਆਂਦੀ ਓਟ ਨੇ ਆਸਰ ਆਉਂਦੇ ਆਸਰਾ ਯੁਗੋ ਢੁਗ ਆਤਾਲ ਸ਼ਬਦ ਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆਪ ਜੀ ਦੇ ਹਜ਼ੂਰਾ ਬ੍ਰਹਮ ਗਿਆਨੀ ਅਮਰ ਸ਼ਹੀਦ ਧੰਨ ਧੰਨ ਸ਼ਹੀਦ ਪਾਪਾ ਦੀਪ ਸਿੰਘ ਜੀ ਆਪ ਜੀ ਦੇ ਪਾਵਨ ਪੁੱਤਰ ਅਸਥਾਨ ਵਿਖੇ ਸੰਧਿਆ ਵੇਲੇ ਤੇ ਦੀਵਾਨ ਸਜੇ ਹਨ ਸਜੇ ਹੋਏ ਦੀਵਾਨ ਅੰਦਰ ਸੋਦਾਰ ਰਹਿ ਰਾਜ ਸਾਹਿਬ ਜੀ ਦੇ ਪਾਠ ਕੀ ਅਰਦਾਸ ਬੈਂਤੀ ਜੋਧੜੀ ਹੈ ऐसे दीन दयाल सतगुरु श्री गुरु ग्रंथ साहिब जी महाराज सच्चे पातशाह अखर वादा काटा कुल चूक माफ करनी सरबत दे कार्य रास करने पड़ी सोनी गुरबानी दा पूर्ण महाभाव दर आयियां संगता दे ਹਰਦਿਆਂ ਅੰਦਰ ਪ੍ਰਵੇਸ਼ ਕਰਨਾ ਆਪਣੇ ਦਰੋਂ ਕਰਹੁ ਨਾਮ ਦਾ ਸਿੱਖੀ ਸਦਕ ਪਰੋਸਾ ਧਾਮ ਬਖਸ਼ਿਸ਼ ਕਰਕੇ ਨਿਵਾਜਣਾ ਜੀ ਸੰਗਤਾਂ ਦੇ ਪਰਿਵਾਰਾਂ ਵਿੱਚ ਸੁਖ ਸ਼ਾਂਤੀ ਸਰੀਰਕ ਤੰਦਰੁਸਤੀ ਬੱਚਿਆਂ ਨੂੰ ਉੱਚ ਵਿਦਿਆ ਦੇ ਦਾਨ ਕਰਤਕ ਮਾਈਆਂ ਚ ਵਾਦਾ ਬਖਤਾ ਪੌਣੀਆਂ ਦਾਤਾਰ ਪਿਤਾ ਜੀਓ ਨਿੰਦਿਆ ਤੁਗਲੀ ਹੰਕਾਰ ਤੂ ਤੁ ਬਚਾ ਕੇ ਆਪਣੇ ਚਰਨਾ ਕਮਲਾਂ ਦਾ ਪ੍ਰੇਮ ਪਿਆਰ ਬਖਸ਼ਨਾ ਅੰਮ੍ਰਿਤ ਵੇਲੇ ਦੇ ਜਾਗਨੇ ਇਸ਼ਨਾਨ ਦਾ ਨਿਤ ਨਹਿਮ ਕਰਨ ਦਾ ਬਲ ਸਮਰਥਾ ਬਖਸ਼ਨਾ ਸੱਚੇ ਪਾਤਸ਼ਾਹ ਜੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਸੰਗਤ ਵੱਲੋਂ ਕੜਾ ਪ੍ਰਸ਼ਾਦ ਦੀ ਦੇਗ ਹਾਜ਼ਰ ਹੈ ਦਰ ਪ੍ਰਵਾਨ ਹੋਵੇ ਪ੍ਰਵਾਨ ਹੋਇਆ ਪ੍ਰਸ਼ਾਦ ਸੰਗਤ ਵਿੱਚ ਵਰਤਾਉਣ ਦੀ ਆਗਿਆ ਹੋਵੇ ਸੱਚੇ ਪਾਤਸ਼ਾਹ ਜੀਓ ਕਿਰਪਾ ਕਰੋ ਪਵਿੱਤਰ ਪਾਵਨ ਹੁਕਮਨਾਮਾ ਵਰਸ਼ਿਸ਼ ਕਰਕੇ ਦਾਰ ਆਈਆਂ ਸੰਗਤਾਂ ਨੂੰ ਕਰਤਾਰਥ ਕਰੋ ਜੀ ਆਪ ਜੀ ਦੇ ਸਿੱਖ ਪਰਦੇ ਸੁਣਦੇ ਸਰਬਤ ਬਾਹੇ ਬਤ ਹੋਵਾਂ ਨਾਨਕ ਨਾਮ ਕਰਦੀ ਕਲਾ ਤੇਰੇ ਭਾਰੇ ਸਰਬਤ ਬਾਹ ਭਲੇ ਵਾਹੇ ਗੁਰੂ ਜੀ ਕਾ ਖਾਲਸਾ ਵਾਹੇ ਗੁਰੂ ਜੀ ਕੀ ਫਤਿਹ ਦੋਹਰਾ ਆਗਿਆ ਪਈ ਤਬੇ ਚਲਾਇਓ ਸਭ ਸਿਖਨ ਕੋ ਹੁਕਮ ਹੈ ਗੁਰੂ ਗ੍ਰੰਥ ਜੀ ਮਾਨਿਓ ਯੋ ਪ੍ਰਭ ਕੋ ਮਿਲ ਬਹੁ ਚਾਹੈ ਰਾਜ ਕਰੇਗਾ ਖਾਲਸਾ ਖੁਆਰ ਹੋਏ ਸਭ ਮਿਲਾਂਗੇ ਰਾਜ ਕਰੇਗਾ ਖਾਲਸਾ ਖੁਆਰ ਹੋਏ ਸਭ ਮਿਲਾਂਗੇ ਬੋਲੇ ਸੋ ਨਿਹਾਲ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਦੀ ਖਤੇ